ਹਾਰ ਮਗਰੋਂ ਕਾਂਗਰਸੀ ਉਮੀਦਵਾਰ ਕਰਨ ਬੁਰਜ ਦਾ ਫੁੱਟਿਆ ਗੁੱਸਾ, ਖੁੱਲ੍ਹ ਕੇ ਕੱਢੀ ਰਾਜਾ ਵੜਿੰਗ ਤੇ ਲੀਡਰਸ਼ਿਪ ਦੇ ਖਿਲਾਫ ਭੜਾਸ। ਤਰਨਤਾਰਨ ਦੇ ਕਾਂਗਰਸੀਆਂ ਦੇ ਵਿੱਚ ਲੀਡਰਸ਼ਿਪ ਦੇ ਖਿਲਾਫ ਵੱਡਾ ਰੋਹ ਦੇਖਿਆ ਜਾ ਰਿਹਾ। ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਨਾਲ ਗੁੱਸੇ-ਗੁੱਸੇ ਨਜ਼ਰ ਆ ਰਹੇ ਨੇ ਕਰਨ ਬੁਰਜ। ਕਾਂਗਰਸੀਆਂ ਦਾ ਕਹਿਣਾ ਹੈ ਕਿ ਰਾਜਾ ਵੜਿੰਗ ਨੇ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਕਾਂਗਰਸ ਦੀਆਂ ਜੜ੍ਹਾਂ 'ਚ ਤੇਲ ਪਾਇਆ। ਕਿਹੜੇ ਆਗੂ ਕੀ ਬੋਲਿਆ? ਆਖਿਰਕਾਰ ਤਰਨਤਾਰਨ ਦੇ ਕਾਂਗਰਸੀਆਂ ਨੇ ਵੀ ਜ਼ੁਬਾਨ ਖੋਲ੍ਹੀ ਹੈ ਕਿ ਮਸਲਾ ਕੀ ਹੈ, ਕਿਉਂ ਕਾਂਗਰਸ ਦੀ ਹਾਲਤ ਪਾਣੀਓਂ ਪਤਲੀ ਹੋ ਗਈ ਤਰਨਤਾਰਨ ਦੇ ਵਿੱਚ। ਮਾਮਲਾ ਸਾਰੇ ਦਾ ਸਾਰਾ ਤੁਹਾਨੂੰ ਖੋਲ੍ਹ ਕੇ ਦੱਸਦੇ ਹਾਂ, ਕਿਹੜਾ ਕਾਂਗਰਸੀ ਕੀ ਬੋਲਿਆ, ਕਰਨ ਬੁਰਜ ਨੇ ਦਬੇ ਬੁੱਲ੍ਹਾਂ ਦੇ ਨਾਲ ਕੀ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਹੈ, ਇਹਨੂੰ ਵੀ ਪੋਲੀਟੀਕਲੀ ਟਰਾਂਸਲੇਟ ਕਰਦੇ ਹਾਂ ਤੇ ਬਾਕੀਆਂ ਨੇ ਕੀ ਗੱਲ ਕਹੀ ਹੈ ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਦੇਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਦੇਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਤਰਨਤਾਰਨ ਦੇ ਵਿੱਚ ਕਾਂਗਰਸ ਦੀ ਹਾਲਤ ਪਾਣੀਓਂ ਪਤਲੀ ਹੋ ਗਈ, ਪਰ ਵੱਡਾ ਸਵਾਲ ਇਹ ਹੈ ਕਿ ਹੋਈ ਕਿਉਂ, ਇਹਦੇ ਪਿੱਛੇ ਕਾਰਨ ਕੀ ਨੇ? ਕਾਂਗਰਸੀ ਕਹਿ ਰਹੇ ਨੇ ਕਿ ਇਹ ਚੋਣ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਨਹੀਂ ਲੜੀ, ਸਗੋਂ ਪੰਜਾਬ ਦੇ ਪੁਲਿਸ ਮੁਖੀ ਗੌਰਵ ਯਾਦਵ ਤੇ ਉਹ 5-7 ਐਸਐਸਪੀਆਂ ਦੇ ਨਾਂ ਲੈਂਦੇ ਆ, ਕੁਝ ਆਈਏਐਸ ਅਫਸਰਾਂ ਦੇ ਨਾਂ ਲੈਂਦੇ ਆ ਕਿ ਉਹਨਾਂ ਨੇ ਲੜੀ। ਉਹ ਕਹਿੰਦੇ ਕਿ ਕੁੱਲ ਮਿਲਾ ਕੇ ਪੁਲਿਸ ਨੇ ਇਹ ਚੋਣ ਲੜੀ। ਇਹ ਚੋਣਾਂ ਹਮੇਸ਼ਾ ਹੀ ਪੁਲਿਸ ਲੜਦੀ ਹੈ। ਕੋਈ ਅਕਾਲੀਆਂ ਦਾ ਟੈਨਓਵਰ ਕੱਢ ਕੇ ਦੇਖ ਲਓ, ਅਕਾਲੀਆਂ ਦੇ ਰਾਜ 'ਚ ਵੀ ਸੀ, ਤੁਹਾਡੇ ਰਾਜ 'ਚ ਵੀ ਇਹੀ ਕੁਝ ਹੋਇਆ। ਜਾਣੀ ਕਿ ਅਕਾਲੀ ਵੀ ਕਹਿ ਰਹੇ ਸੀਗੇ ਕਿ ਪੁਲਿਸ ਨੇ ਲੜੀ ਜੀ, ਧੱਕੇਸ਼ਾਹੀ ਕੀਤੀ। ਅਸੀਂ ਜਲਾਲਾਬਾਦ ਵਾਲੀ ਉਪ ਚੋਣ ਵੀ ਦੇਖੀ ਹੋਈ ਹੈ, ਜਦੋਂ ਸੁਖਬੀਰ ਸਿੰਘ ਬਾਦਲ ਸ਼ੇਰ ਸਿੰਘ ਘੁਬਾਇਆ ਦਾ ਅਸਤੀਫਾ ਲੈ ਕੇ ਉੱਥੋਂ ਐਮਐਲਏ ਬਣੇ ਤੇ ਉਸ ਤੋਂ ਪਹਿਲਾਂ ਹੀ ਉਹ ਮੁੱਖ ਮੰਤਰੀ ਉਪ ਮੁੱਖ ਮੰਤਰੀ ਬਣ ਗਏ ਸੀ। ਅਸੀਂ ਉਹ ਵੀ ਚੋਣ ਦੇਖੀ, ਅਸੀਂ ਹੋਰ ਵੀ ਦੇਖੇ ਨੇ, ਅਸੀਂ ਧੂਰੀ ਵਾਲੀ ਉਪ ਚੋਣ ਵੀ ਦੇਖੀ ਹੋਈ ਹੈ, ਅਸੀਂ ਕਈ ਹੋਰ ਚੋਣਾਂ ਦੇਖੀਆਂ ਨੇਗੀਆਂ, ਅਸੀਂ ਸਤਪਾਲ ਜੈਨ ਵਾਲੀ ਚੋਣ, ਮੋਗੇ ਵਾਲੀ ਵੀ ਉਪ ਚੋਣ ਦੇਖੀ ਹੋਈ ਹੈ। ਕੁੱਲ ਮਿਲਾ ਕੇ ਕਿਸੇ ਨੇ ਵੀ ਕਦੇ ਘੱਟ ਨਹੀਂ ਕੀਤੀ। ਖੈਰ, ਇਹ ਤਾਂ ਗੱਲ ਅਲੱਗ, ਇਸ ਤੇ ਨਹੀਂ ਜਾਂਦੇ ਆਪਾਂ। ਹੁਣ ਕਾਂਗਰਸੀ ਇਸ ਗੱਲ ਨੂੰ ਲੈ ਕੇ ਤਰਲੋ ਮੱਛੀ ਨੇ ਕਿ ਭਾਈ ਠੀਕਰਾ ਭੰਨਿਆ ਜਾਵੇ ਤਾਂ ਕਿਹਦੇ ਸਿਰ ਤੇ ਭੰਨਿਆ ਜਾਵੇ। ਮੁੱਢਲੇ ਰੂਪ 'ਚ ਦੋ ਬੰਦਿਆਂ ਦੇ ਸਿਰ ਤੇ ਠੀਕਰਾ ਭੰਨਣ ਦੀ ਕੋਸ਼ਿਸ਼ ਹੈ ਤੇ ਉਹ ਲੰਮ ਸਲਮ ਭੰਨਿਆ ਵੀ ਜਾਣਾ ਆ। ਉਹ ਨੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਪੰਜਾਬ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ, ਤੇ ਦੋਵੇਂ ਹੀ ਮੁੱਖ ਮੰਤਰੀ ਵਾਲੀਆਂ ਫੀਤੀਆਂ ਲਵਾਉਣ ਦੇ ਲਈ ਕਾਹਲੇ ਵੀ ਨੇਗੇ। ਪਰ ਤਰਨਤਾਰਨ 'ਚ ਹੋਈ ਹਾਰ ਨੇ ਕਾਂਗਰਸ ਨੂੰ ਇੱਕ ਨਮੋਸ਼ੀ ਭਰਿਆ ਮਾਹੌਲ ਦਿੱਤਾ। ਕਾਂਗਰਸ 200 ਦੇ ਲਗਭਗ ਬੂਥਾਂ 'ਚੋਂ ਸਿਰਫ 5 ਬੂਥਾਂ ਤੇ ਲੀਡ ਕੀਤੀ। ਇੱਥੋਂ ਤੱਕ ਕਿ ਕਰਨ ਬੁਰਜ ਦਾ ਆਪਣਾ ਪਿੰਡ, ਜਿੱਥੇ ਕਰਨ ਬੁਰਜ ਰਹਿਣ ਦਾ ਉਹਨਾਂ ਦਾ ਪਿੰਡ ਹੈ, ਉੱਥੋਂ ਉਹਨਾਂ ਨੂੰ ਸਿਰਫ ਤੇ ਸਿਰਫ 87 ਵੋਟਾਂ ਨਿਕਲੀਆਂ, ਯਾਨੀ ਕਿ ਕਾਫੀ ਹੈਰਾਨੀ ਵਾਲੀ ਗੱਲ ਹੈ।
ਪਰ ਸਵਾਲ ਇਹ ਹੈ ਕਿ ਹੁਣ ਕਾਂਗਰਸੀ ਕੀ ਕਹਿੰਦੇ ਆ? ਜੇਕਰ ਗੱਲ ਕਰਨ ਬੁਰਜ ਦੀ ਕੀਤੀ ਜਾਵੇ ਤਾਂ ਕਰਨ ਬੁਰਜ ਇਸ ਗੱਲ ਨੂੰ ਸਵੀਕਾਰ ਕਰਦੇ ਨੇ ਕਿ ਉਹਨਾਂ ਨੂੰ ਇੰਨੇ ਮਾੜੇ ਨਤੀਜਿਆਂ ਦੀ ਉਮੀਦ ਨਹੀਂ ਸੀ। ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਹਾਰ ਦੇ ਕਾਰਨਾਂ ਦੀਆਂ ਬਰੀਕੀਆਂ ਬਾਰੇ ਵਧੇਰੇ ਗੱਲ ਕਰਨ ਤੋਂ ਇਨਕਾਰ ਕਰ ਦਿੱਤੀ। ਉਹਨਾਂ ਕਿਹਾ ਕਿ 2024 ਦੀ ਚੋਣ ਤੋਂ ਬਾਅਦ ਕਿਸੇ ਵੀ ਆਗੂ ਨੂੰ ਪਾਰਟੀ ਦਾ ਹਲਕਾ ਇੰਚਾਰਜ ਨਾ ਲਾਉਣ ਕਾਰਨ ਪਾਰਟੀ ਦੇ ਵਧੇਰੇ ਵਰਕਰ ਇੱਧਰ ਉੱਧਰ ਚਲੇ ਗਏ, ਜਿਸ ਕਰਕੇ ਪਾਰਟੀ ਨੂੰ ਨੁਕਸਾਨ ਹੋਇਆ। ਇਹ ਤਾਂ ਗੱਲ ਹੋ ਗਈ ਕਰਨਬੀਰ ਬੁਰਜ ਦੀ। ਇਹ ਹਲਕਾ ਕਿਸੇ ਬਿਨਾਂ ਸ਼ੱਕ ਕਿਸੇ ਨੂੰ ਵੀ ਹੋਵੇ, ਇੱਥੇ ਮੋਸਟਲੀ ਅਕਾਲੀ ਦਲ ਜਾਂ ਅਕਾਲੀ ਦਲ ਨਾਲ ਸੰਬੰਧਿਤ ਲੋਕ ਹੀ ਜਿੱਤਦੇ ਰਹੇ ਹੈ ਤੇ ਲਗਭਗ ਡਾਕਟਰ ਅਗਨੀਹੋਤਰੀ 2017 ਦੇ ਵਿੱਚ ਜਾ ਕੇ ਜਿੱਤੇ ਸੀ। ਉਹਨਾਂ ਦੀ ਮੌਤ ਤੋਂ ਬਾਅਦ ਇਹ ਹਲਕਾ ਸੁੰਨਾ ਹੈ, ਇਹ ਹਲਕਾ ਸੁੰਨਾ ਤੇ ਉਸ ਤੋਂ ਥੋੜੇ ਟਾਈਮ ਬਾਅਦ ਰਾਜਾ ਵੜਿੰਗ ਪ੍ਰਧਾਨ ਬਣ ਚੁੱਕੇ ਸੀ। ਤਾਂ ਹਲਕਾ ਇੰਚਾਰਜ ਕਿਹਨੇ ਲਾਉਣਾ, ਕਿਹਨੇ ਰਿਕਮੈਂਡ ਕਰਨਾ? ਅੱਜ ਵੀ ਕਾਂਗਰਸ ਦੇ ਕਈ ਹਲਕੇ ਐਸੇ ਹੈ ਜਿੱਥੇ ਹਲਕਾ ਇੰਚਾਰਜ ਲਈ, ਖਾਸ ਕਰਕੇ ਅਨੁਸੂਚਿਤ ਜਾਤੀਆਂ ਦੇ ਲਈ ਰਾਖਵੇਂ ਹਲਕੇ ਜਿਹੜੇ ਆ, ਤੇ ਕਿਹਨੇ ਲਾਉਣੇ ਸੀ? ਇਹ ਬੀਬੀ ਭੱਠਲ ਨੇ ਤਾਂ ਨਹੀਂ ਸੀ ਲਾਉਣੇ, ਇਹ ਸੁਖਜਿੰਦਰ ਰੰਧਾਵਾ ਨੇ ਤਾਂ ਨਹੀਂ ਸੀ ਲਾਉਣੇ, ਇਹ ਚਰਨਜੀਤ ਸਿੰਘ ਚੰਨੀ ਨੇ ਤਾਂ ਨਹੀਂ ਸੀ ਲਾਉਣੇ, ਇਹ ਤਾਂ ਜੋ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਆ ਉਹਨੇ ਹੀ ਲਾਉਣੇ ਸੀ ਨਾ। ਸਵਾਲ ਇਹ ਹੈ ਕਿ ਰਾਜਾ ਵੜਿੰਗ ਦੀ ਫਿਰ ਕਾਰਜਸ਼ੈਲੀ ਤੇ ਨੀਤੀ ਸ਼ੈਲੀ ਤੇ ਕਿਉਂ ਨਾ ਸਵਾਲ ਚੁੱਕੇ ਜਾਣ? ਇਹ ਤਾਂ ਸਵਾਲ ਬਣਦੇ ਨੇ, ਕਾਂਗਰਸੀਆਂ ਨੂੰ ਹੀ ਚੁੱਕਣੇ ਚਾਹੀਦੇ ਨੇ ਕਿ ਹੁਣ ਤੱਕ ਕਿਉਂ ਨਹੀਂ ਲਾਇਆ ਗਿਆ ਹਲਕਾ ਤਰਨਤਾਰਨ ਦਾ ਇੰਚਾਰਜ। ਈਵਨ ਕਿ ਡਾਕਟਰ ਸੋਹਲ ਹੋਰਾਂ ਦੇ ਸਵਰਗਵਾਸ ਹੋਣ ਤੋਂ ਬਾਅਦ ਵੀ ਕੋਈ ਹਿਲਜੁਲ ਨਹੀਂ ਕੀਤੀ ਗਈ। ਐਨ ਸਮੇਂ ਤੇ ਆ ਕੇ ਕਰਨ ਬੁਰਜ ਨੂੰ ਟਿਕਟ ਦਿੱਤੀ ਗਈ। ਉਹਨਾਂ ਨੇ ਜਿੰਨੀ ਕੁ ਉਹਨਾਂ ਤੋਂ ਚੋਣ ਲੜੀ ਗਈ ਉਹਨਾਂ ਨੇ ਲੜ ਲਈ। ਉਹਨਾਂ ਨੇ ਹਾਲਾਂਕਿ ਪੂਰੀ ਕੋਸ਼ਿਸ਼ ਕੀਤੀ, ਮੈਂ ਉਹਨਾਂ ਦੀ ਚੋਣ ਕੰਪੇਨ ਨੂੰ ਨੇੜਿਓਂ ਦੇਖਿਆ, ਉਹ ਬਹੁਤ ਭੱਜੇ ਫਿਰਦੇ ਰਹੇ ਆ ਵਿਚਾਰੇ, ਉਹਨਾਂ ਨੇ ਜੀ ਜਾਨ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਸਵਾਲ ਇਹ ਹੈ ਕਿ ਉਹ ਜੀ ਜਾਨ ਲਾਇਆ ਵਿਅਰਥ ਗਿਆ। ਕਾਂਗਰਸ ਦੇ ਬਹੁਤ ਸਾਰੇ ਕੌਂਸਲਰ ਸੀ ਜਿਹੜੇ ਜ਼ਿਆਦਾ ਅਕਾਲੀ ਦਲ 'ਚ ਸ਼ਾਮਲ ਹੋ ਗਏ ਜਾਂ ਕਿਸੇ ਹੋਰ ਪਾਰਟੀ 'ਚ ਚਲੇ ਗਏ। ਡਾਕਟਰ ਅਗਨੀਹੋਤਰੀ ਦੇ ਆਪਣੇ ਰਿਸ਼ਤੇਦਾਰ ਨੇਗੇ ਕੌਂਸਲਰ ਸੀ, ਉਹ ਚਲੇ ਗਏ, ਉਹ ਅਕਾਲੀ ਦਲ 'ਚ ਸ਼ਾਮਲ ਹੋ ਗਏ। ਉਹ ਮੈਂ ਦੇਖਿਆ ਕਿ ਅਕਾਲੀ ਉਮੀਦਵਾਰ ਦੀ ਧੀ ਦਾ ਆਪ ਡੋਰ ਟੂ ਡੋਰ ਘਰ ਤੋਂ ਘਰ ਚੋਣ ਪ੍ਰਚਾਰ ਕਰਾ ਰਹੇ ਸੀ। ਤਾਂ ਇਹ ਚੀਜ਼ਾਂ ਨੇ ਜਿੱਥੇ ਕਾਂਗਰਸ ਨੂੰ ਨੁਕਸਾਨ ਹੋਇਆ। ਇਹਦੀ ਸਾਰੀ ਦੀ ਸਾਰੀ ਜ਼ਿੰਮੇਵਾਰੀ ਸੂਬੇ ਦੀ ਲੀਡਰਸ਼ਿਪ ਤੇ ਹੈ। ਦੇਖੋ, ਕਾਂਗਰਸ ਦੇ ਅੰਦਰ ਹਲਕਾ ਇੰਚਾਰਜ ਵਗੈਰਾ ਤਾਂ ਉੱਤੋਂ ਅਪਰੂਵ ਹੁੰਦੇ ਆ, ਪਰ ਥੱਲਿਓਂ ਤਾਂ ਕਹਿਣਾ ਪੈਂਦਾ ਹੈ ਕਿ ਜੀ ਆਹ ਸਾਡਾ ਹਲਕਾ ਖਾਲੀ ਹੈ, ਇੱਥੇ ਕੋਈ ਬੰਦਾ ਨਹੀਂ, ਇੱਥੇ ਆਹ ਨੁਕਸਾਨ ਹੋ ਰਿਹਾ। ਇਹਦਾ ਮਤਲਬ ਕਿ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ, ਮੈਂ ਇੱਥੇ ਇਕੱਲੀ ਰਾਜਾ ਵੜਿੰਗ ਨੂੰ ਨਹੀਂ ਕਹਿ ਰਿਹਾ, ਵੈਸੇ ਤਾਂ ਇਹਨਾਂ ਪਾਰਟੀਆਂ 'ਚ ਕਲਚਰ ਹੀ ਇਹ ਹੈ ਕਿ ਪ੍ਰਧਾਨ ਨੇ ਜੋ ਕਿਹਾ ਉਹੀ ਸਾਰਾ ਕੁਝ ਹੈ, ਪਰ ਫਿਰ ਵੀ ਸਮੁੱਚੀ ਪੀਪੀਸੀ ਉਹ ਕੀ ਕਰਦੀ ਸੀ? ਉਹਨੂੰ ਪਤਾ ਹੀ ਨਹੀਂ ਸੀਗਾ ਕਿ ਆਹ ਕੁਝ ਹੋ ਰਿਹਾ ਹੈ, ਅਸੀਂ ਇਲੈਕਸ਼ਨ 'ਚ ਜਾਣ ਵਾਲੇ ਹਾਂ। ਇਹ ਤਾਂ ਹਰ ਪਲ ਇਲੈਕਸ਼ਨ ਦੇ ਲਈ ਤਿਆਰ ਰਹਿਣਾ ਪੈਂਦਾ ਹੈ ਤੁਹਾਨੂੰ। ਕਿਤੇ ਵੀ ਰਾਜਨੀਤਿਕ ਪਾਰਟੀਆਂ ਕੱਲੀਆਂ 2026 ਤੋਂ 2027 ਤੱਕ ਤਾਂ ਹੁੰਦੀਆਂ ਨਹੀਂ ਗੀਆਂ, ਇਹਨਾਂ ਨੇ ਤਾਂ ਸਮੁੱਚਤਾ 'ਚ ਕੰਮ ਕਰਨਾ ਹੁੰਦਾ। ਫਿਰ ਤਰਨਤਾਰਨ ਦੇ ਵਿੱਚ ਵੱਡੇ ਮਸਲੇ ਸੀ, ਉਹਦੇ ਲਈ ਕੋਈ ਓਪੋਜੀਸ਼ਨ ਨਹੀਂ ਦਿਖੀ। ਕਾਂਗਰਸ ਦੀ ਇਹ ਇੱਕ ਵੱਡੀ ਨਾਕਾਮੀ ਹੈ। ਹੁਣ ਇੱਕ ਹੋਰ ਆਗੂ ਨੇ ਜਿਹੜੇ ਟਿਕਟ ਦੇ ਚਾਹਵਾਨ ਵੀ ਸੀ, ਅਵਤਾਰ ਸਿੰਘ ਤਨੇਜਾ, ਉਹ ਕਹਿੰਦੇ ਕਿ ਰਾਜਾ ਵੜਿੰਗ ਦੇ ਬਿਆਨਾਂ ਨੇ, ਖਾਸ ਕਰਕੇ ਬੂਟਾ ਸਿੰਘ ਦੇ ਬਾਰੇ ਦਿੱਤੇ ਗਏ ਬਿਆਨਾਂ ਨੇ ਕਾਂਗਰਸ ਦੀਆਂ ਜੜ੍ਹਾਂ 'ਚ ਤੇਲ ਪਾਉਣ ਦਾ ਕੰਮ ਕੀਤਾ। ਉਹ ਕਹਿੰਦੇ ਕਿ ਜਿਹੜਾ ਦਲਿਤ ਦੇ ਅੰਦਰ ਜਿਹੜਾ ਸਾਡਾ ਪੈਠ ਸੀ, ਜਿਹੜੀ ਸਾਨੂੰ ਦਲਿਤ ਵੋਟ ਕਰਦੇ ਸੀ, ਸਾਡੇ ਨਾਲ ਹਮਦਰਦੀ ਰੱਖਦੇ ਸੀ ਕਾਂਗਰਸ ਦੇ ਨਾਲ, ਉਹ ਹਿੱਲ ਗਏ। ਜਿਹੜਾ ਕਿ ਸਾਡਾ ਟ੍ਰੈਡੀਸ਼ਨਲ ਰਵਾਇਤੀ ਵੋਟ ਬੈਂਕ ਹੈ ਜਿਹੜਾ, ਉਹਦੇ ਵਿੱਚ ਰਾਜਾ ਵੜਿੰਗ ਦੀਆਂ ਇਹਨਾਂ ਟਿੱਪਣੀਆਂ ਨੇ ਨੁਕਸਾਨ ਕੀਤਾ ਹੈ। ਉਹਨਾਂ ਕਿਹਾ ਕਿ ਪਾਰਟੀ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਮਰਹੂਮ ਕੇਂਦਰੀ ਮੰਤਰੀ ਬੂਟਾ ਸਿੰਘ ਸੰਬੰਧੀ ਕੀਤੀਆਂ ਟਿੱਪਣੀਆਂ ਨੇ ਤਾਂ ਪਾਰਟੀ ਦੀ ਦਲਿਤ ਭਾਈਚਾਰੇ ਵਿੱਚ ਦਹਾਕਿਆਂ ਦੀ ਜੜ੍ਹ ਨੂੰ ਖੋਖਲਾ ਕਰਨ ਦਾ ਕੰਮ ਕੀਤਾ ਹੈ। ਸਾਰੇ ਲਗਭਗ ਆਗੂ ਇਹੀ ਗੱਲ ਕਹਿ ਰਹੇ ਆ। ਇਸ ਤੋਂ ਇਲਾਵਾ ਕਾਂਗਰਸ ਦੇ ਸਾਬਕਾ ਸਕੱਤਰ ਨੇ ਗੁਰਬਾਜ ਸਿੰਘ ਗਿੱਲ ਨੇ ਕਿਹਾ ਕਿ ਪਾਰਟੀ ਲੀਡਰਸ਼ਿਪ ਨੇ ਹਲਕੇ ਦਾ ਇੰਚਾਰਜ ਨਾ ਲਗਾਉਣ ਨੂੰ ਹਾਰ ਦਾ ਵੱਡਾ ਕਾਰਨ ਮੰਨਦੇ ਨੇ। ਉਹਨਾਂ ਕਿਹਾ ਕਿ ਹਲਕੇ ਦੇ ਵਿੱਚ ਉਮੀਦਵਾਰ ਵੀ ਦੇਰੀ ਨਾਲ ਐਲਾਨ ਕੀਤਾ ਗਿਆ, ਪਾਰਟੀ ਦੀ ਕਾਰਜਕਾਰੀ ਨੂੰ ਮਾੜਾ ਦੱਸਿਆ। ਕੁੱਲ ਮਿਲਾ ਕੇ ਕਾਂਗਰਸ ਦਾ ਗਰਾਊਂਡ ਲੈਵਲ ਤੇ ਢਾਂਚਾ ਹੈ ਹੀ ਨਹੀਂ ਸੀ ਤਰਨਤਾਰਨ ਦੇ ਵਿੱਚ। ਕਈ ਹਲਕੇ ਨੇ ਜਿੱਥੇ ਨਹੀਂ ਸੀ, ਜਿੱਥੇ ਕਾਂਗਰਸ ਤਾਂ ਇਹ ਵੀ ਗੱਲ ਹੈ ਨਾ ਕਿ ਇੱਕ ਹਲਕਾ ਹੈ, ਉਸ ਦੇ ਵਿੱਚ 7-8 ਜਾਣੇ ਨੇ ਜਿਹੜੇ ਕਹਿੰਦੇ ਨੇ ਕਿ ਸਾਨੂੰ ਟਿਕਟ ਮਿਲ ਜੇ, ਸਾਨੂੰ ਹਲਕਾ ਇੰਚਾਰਜ ਲਾ ਦੇ। ਵੈਸੇ ਤਾਂ ਹਲਕਾ ਇੰਚਾਰਜ ਵਾਲਾ ਕੋਈ ਕਨਸੈਪਟ ਹੋਣਾ ਨਹੀਂ ਚਾਹੀਦਾ। ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ, ਮੰਡਲ ਪ੍ਰਧਾਨ, ਇਕਾਈ ਪ੍ਰਧਾਨ, ਯੂਨਿਟ ਪ੍ਰਧਾਨ, ਇਹ ਸਿਸਟਮ ਹੋਣੇ ਚਾਹੀਦੇ ਨੇ ਤੇ ਇਹਨਾਂ ਦੀਆਂ ਇਕਾਈਆਂ ਦੀਆਂ ਕਮੇਟੀਆਂ ਹੋਣੀਆਂ ਚਾਹੀਦੀਆਂ ਨੇਗੀਆਂ। ਕਾਂਗਰਸ ਨੇ ਕੋਸ਼ਿਸ਼ ਤਾਂ ਕੀਤੀ ਹੈ ਆ ਜ਼ਿਲ੍ਹਾ ਪ੍ਰਧਾਨ ਵਾਲੇ 'ਚ, ਪਰ ਉਹਦੇ 'ਚ ਵੀ ਉਹ ਉਨੀ ਸਪਸ਼ਟਤਾ ਦਿਖਾਈ ਨਹੀਂ ਦਿੰਦੀ ਜਿੰਨੀ ਦੇਣੀ ਚਾਹੀਦੀ ਸੀ। ਕੁੱਲ ਮਿਲਾ ਕੇ ਜੇ ਕਾਂਗਰਸ ਦੇ ਤਰਨਤਾਰਨ ਨਾਲ ਸੰਬੰਧਿਤ ਇਹਨਾਂ ਆਗੂਆਂ ਦੇ ਬਿਆਨਾਂ ਦਾ ਨਿਚੋੜ ਕੱਢਿਆ ਜਾਵੇ ਤਾਂ ਇਹੀ ਨਿਕਲਦਾ ਹੈ ਕਿ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਤੇ ਵਿਸ਼ੇਸ਼ ਤੌਰ ਤੇ ਰਾਜਾ ਵੜਿੰਗ ਤੇ ਉਹਨਾਂ ਦੇ ਹਮਰਾਹ ਨੇ ਅੱਜ ਕੱਲ੍ਹ ਪ੍ਰਤਾਪ ਸਿੰਘ ਬਾਜਵਾ, ਉਹ ਜ਼ਿੰਮੇਵਾਰ ਨੇ। ਕਾਂਗਰਸ ਦੀ ਹਾਲਤ ਮਾੜੀ ਸੀ, ਉਹਨੂੰ ਚੰਗਾ ਕਰਨ ਦਾ ਕੰਮ ਤਾਂ ਇਹਨਾਂ ਆਗੂਆਂ ਨੇ ਕਰਨਾ ਸੀ। 15,000 ਤੋਂ 25,000 ਵਾਲਾ ਪੈਂਡਾ ਤੈਅ ਕੀਤਾ ਜਾ ਸਕਦਾ ਸੀ, 30,000 ਵਾਲਾ ਪੈਂਡਾ ਤੈਅ ਕੀਤਾ ਜਾ ਸਕਦਾ ਸੀ। ਫਿਰ ਜਿਵੇਂ ਕੰਪੇਨ ਚਲਾਈ ਗਈ, ਸੱਚ ਮੰਨਿਓ ਮੈਂ ਕਾਂਗਰਸ ਦੇ ਦਫ਼ਤਰ 'ਚ ਸੀ ਉਸ ਸਮੇਂ, ਰਾਜਾ ਵੜਿੰਗ ਨੇ ਦਲਿਤ ਐਸਸੀ ਜਿਹੜਾ ਇਹਨਾਂ ਦਾ ਡਿਪਾਰਟਮੈਂਟ ਹੈ, ਵਿਭਾਗ ਹੈ, ਉਹਦੀ ਮੀਟਿੰਗ ਲਈ। ਉਹਦੀ ਮੀਟਿੰਗ ਦੇ ਵਿੱਚ ਸ਼ੁਰੂ 'ਚ ਹੀ ਦਬਕੇ ਮਾਰਨੇ ਸ਼ੁਰੂ ਕਰਤੇ। ਤੁਸੀਂ ਆਏ ਹੋ, ਕਿਸੇ ਦਾ ਹੱਥ ਖੜਾ ਕਰਾ ਲਿਆ, ਉਹਨੂੰ ਪੁੱਛਿਆ ਤੇਰਾ ਬੂਥ ਕਿਹੜਾ ਹੈ। ਜਾਣੀ ਕਿ ਜਿਹੜੀਆਂ ਗੱਲਾਂ ਮੀਟਿੰਗਾਂ ਦੇ ਵਿੱਚ ਅੰਦਰ ਬਹਿ ਕੇ ਕਰਨ ਵਾਲੀਆਂ ਹੁੰਦੀਆਂ ਨੇ, ਉਹ ਭਰਵੀਆਂ ਮੀਟਿੰਗਾਂ 'ਚ ਕੀਤੀਆਂ ਗਈਆਂ। ਤੇ ਉਹ ਓਪਨ ਵਾਂਗੂ ਮੀਟਿੰਗ ਸੀ, ਉਹਦੇ 'ਚ ਇਕੱਲੇ ਐਸਸੀ ਡਿਪਾਰਟਮੈਂਟ ਦੇ ਲੋਕ ਨਹੀਂ ਸੀ, ਮੈਂ ਵੀ ਖੜਾ ਸੀ, ਮੇਰੇ ਨਾਲ ਕਈ ਇੱਕ ਦੋ ਪੱਤਰਕਾਰ ਹੋਰ ਵੀ ਖੜੇ ਸੀ, ਆਮ ਹੋਰ ਵਰਕਰ ਵੀ ਖੜੇ ਸੀ। ਯਾਨੀ ਕਿ ਤੁਸੀਂ ਜਲੀਲ ਕੀਤਾ ਕਰਨ ਦੀ ਕੋਸ਼ਿਸ਼ ਸੀ ਇੱਕ ਤਰ੍ਹਾਂ ਨਾਲ, ਇੱਦਾਂ ਪ੍ਰਤੀਤ ਮੈਨੂੰ ਤਾਂ ਐਂ ਹੀ ਲੱਗਿਆ ਕਿ ਜਿਵੇਂ ਇਹ ਜਲੀਲ ਕਰਨ ਦੀ। ਫਿਰ ਬਾਅਦ 'ਚ ਜਾ ਕੇ ਜਿਹੜੀ ਹੈ ਉਹ ਮੱਖਣ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਕਿਹਾ ਗਿਆ ਕਿ ਮੈਂ ਬਸ ਤੁਹਾਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਖੁਦ ਚੰਗੀ ਤਰ੍ਹਾਂ ਨਾਲ ਕੰਮ ਕਰੋ, ਤਾਂ ਮੇਰਾ ਕੋਈ ਉਹ ਨਹੀਂ। ਉੱਥੇ ਵੀ ਇਹ ਚੀਜ਼ ਦੇਖਣ ਨੂੰ ਮਿਲੀ। ਖੈਰ, ਇਹ ਤਾਂ ਰਵੱਈਆ ਆ ਇਹ ਕਾਂਗਰਸ ਦੀ ਲੀਡਰਸ਼ਿਪ ਦਾ। ਵਰਕਰਾਂ ਦੇ ਅੰਦਰ ਜੋਸ਼ ਨਹੀਂ ਸੀਗਾ, ਵਰਕਰ ਚਾਹੁੰਦੇ ਸੀ ਲੜਨਾ, ਪਰ ਉਹ ਕਿਵੇਂ ਲੜ ਲੈਣ ਜਦੋਂ ਲੀਡਰਸ਼ਿਪ, ਈਵਨ ਕਿ ਇੱਥੋਂ ਤੱਕ ਵੀ ਕਾਂਗਰਸ ਦੇ ਇੱਕ ਸੀਨੀਅਰ ਆਗੂ ਨਾਲ ਮੇਰੀ ਗੱਲਬਾਤ ਹੋ ਰਹੀ ਸੀ ਕਿ ਮੈਨੇਜ ਹੋ ਚੁੱਕੀਆਂ ਨੇ ਚੀਜ਼ਾਂ, ਚੀਜ਼ਾਂ ਦਾ ਪ੍ਰਬੰਧ ਕੀਤਾ ਗਿਆ। ਯਾਨੀ ਕਿ ਮੈਨੇਜ ਹੋਣ ਦਾ ਮਤਲਬ ਤੁਸੀਂ ਸਮਝਦੇ ਹੋ ਕਿ ਕਿਸੇ ਧਿਰ ਦੇ ਨਾਲ, ਯਾਨੀ ਕਿ ਉਹਨਾਂ ਦਾ ਇਸ਼ਾਰਾ ਸੱਤਾ ਧਿਰ ਦੇ ਨਾਲ ਸੀ ਕਿ ਕਿਸੇ ਧਿਰ ਦੇ ਨਾਲ ਮੈਨੇਜ ਕੀਤੀਆਂ ਗਈਆਂ, ਉਮੀਦਵਾਰ ਧੱਕੇ ਦੇ ਨਾਲ ਦਿੱਤਾ ਗਿਆ ਤੇ ਉਮੀਦਵਾਰ ਨੇ ਵੀ ਪੈਸੇ ਪੂਸੇ ਦਿੱਤੇ ਟਿਕਟ ਲੈਣ ਦੇ ਲਈ। ਇਹ ਗੱਲਾਂ ਜਿਹੜੀਆਂ ਨੇ ਉਹ ਚੱਲਦੀਆਂ ਨੇਗੀਆਂ। ਸਵਾਲ ਇਹ ਹੈ ਕਿ ਜੇ ਇਹ ਸੈਟਿੰਗ ਕੀਤੀ ਗਈ ਸੀ, ਪਹਿਲਾਂ ਹੀ ਸੈਟਿੰਗ ਸੀ ਸੱਤਾ ਧਿਰ ਦੇ ਨਾਲ, ਭਗਵੰਤ ਮਾਨ ਦੇ ਨਾਲ ਪਹਿਲਾਂ ਹੀ ਸੈਟਿੰਗ ਸੀ, ਤਾਂ ਫਿਰ ਕਾਂਗਰਸੀਆਂ ਦੇ ਇੰਨੇ ਪੈਸੇ ਲਵਾਉਣ, ਇੰਨੇ ਹੋਟਲ ਬੁੱਕ ਕਰਨ, ਫਲਾਨਾ ਕਰਨ ਦੀ ਕੀ ਲੋੜ ਸੀ? ਦਿਖਾਵੇਬਾਜ਼ੀ ਦੀ ਕੀ ਲੋੜ ਸੀ? ਯਾਨੀ ਕਿ ਇਹ ਗੱਲਾਂ ਨੇ, ਮੈਂ ਇਹ ਗੱਲ ਆਪਣੇ ਕੋਲੋਂ ਨਹੀਂ ਕਹਿ ਰਿਹਾ, ਮੈਨੂੰ ਕਾਂਗਰਸ ਦਾ ਬਹੁਤ ਸੀਨੀਅਰ ਆਗੂ ਤੇ ਇੱਕ ਉਹ ਮੌਜੂਦਾ ਐਮਐਲਏ ਵੀ ਹੈ, ਉਹਨੇ ਇਹ ਗੱਲ ਦੱਸੀ ਕਿ ਇੱਦਾਂ ਜਿਹੜਾ ਉਹ ਹੈ ਵੀ ਸੈਟਿੰਗ ਹੈ ਤਰਨਤਾਰਨ ਦੇ ਅੰਦਰ ਸੱਤਾ ਧਿਰ ਦੇ ਨਾਲ। ਉਹਨਾਂ ਕਿਹਾ ਕਿ ਖਾਲਿਸਤਾਨ ਵਾਲਾ ਬਿਆਨ ਵੀ ਉਸੇ ਪਿੱਠ ਭੂਮੀ ਚੋਂ ਆਇਆ। ਇਹ ਤਾਂ ਮੈਂ ਆਪਣੇ ਤੌਰ ਤੇ ਵੀ ਮੰਨਦਾ ਕਿ ਇਹ ਬਿਨਾਂ ਐਨ ਲੋੜ ਹੀ ਨਹੀਂ ਸੀ ਉੱਥੇ ਉਹ ਖਾਲਿਸਤਾਨ ਵਾਲਾ ਬਿਆਨ ਦੇਣ ਦੀ। ਫਿਰ ਬੂਟਾ ਸਿੰਘ ਵਾਲੀ ਟਿੱਪਣੀ, ਹਾਲਾਂਕਿ ਕੋਈ ਇਹਨੂੰ ਕਿਵੇਂ ਟਰਾਂਸਲੇਟ ਕਰਦਾ, ਕੋਈ ਇਹਨੂੰ ਕਿਵੇਂ ਟਰਾਂਸਲੇਟ ਕਰਦਾ ਇਸ ਨੂੰ, ਤਾਂ ਇਹਦਾ ਇੱਕੋ ਹੀ ਜਿਹੜਾ ਮੈਂ ਜਿਹੜਾ ਨਿੱਜੀ ਤੌਰ ਤੇ ਮੰਨਦਾ ਕਿ ਇਹ ਬੇਸ਼ੱਕ ਸੁਤੇ ਸੁਭਾਅ ਹੀ ਹੋਵੇ ਚੀਜ਼, ਪਰ ਇਹਨੇ ਫਾਇਦਾ ਸਿੱਧਮ ਸਿੱਧਾ ਸੱਤਾ ਧਿਰ ਨੂੰ ਦਿੱਤਾ। ਤਾਂ ਇਸ ਕਰਕੇ ਕਾਂਗਰਸ ਦੀ ਲੀਡਰਸ਼ਿਪ ਨੂੰ ਆਪਣੇ ਸਲੀਪਰ ਸੈੱਲ ਪਛਾਣਨ ਦੀ ਵੀ ਲੋੜ ਹੈ ਹਾਈ ਕਮਾਨ ਨੂੰ। ਤੇ ਪੰਜਾਬ ਵਾਲੇ ਕਾਂਗਰਸੀਆਂ ਨੇ ਤਾਂ ਜੋ ਕਰਨਾ ਕਰਨਾ ਹੀ ਆ, ਉਹ ਤਾਂ ਹੁਣ ਤੁਹਾਡੇ ਸਾਹਮਣੇ ਹੀ ਹੈ ਕਿ ਇਹ ਕਹਿੰਦੇ ਕਿ ਜੋ ਤੁਸੀਂ ਮਰਜ਼ੀ ਕਰੀ ਚਲੋ, ਉਹੀ ਪੰਜਾਬੀਆਂ ਵਾਲੀ ਢੀਠਪੁਣਾ ਕਿ ਜੋ ਮਰਜ਼ੀ ਕਰੀ ਚਲੋ, ਅਸੀਂ ਤਾਂ ਐਂ ਹੀ ਕਰਾਂਗੇ ਵਾਲੀ ਸਥਿਤੀ ਹੈ।
ਕੁੱਲ ਮਿਲਾ ਕੇ ਕਾਂਗਰਸ ਦਾ ਜਿਹੜੇ ਸੁਪਨੇ ਕਾਂਗਰਸੀ ਦੇਖਦੇ ਆ ਸੱਤਾ 'ਚ ਆਉਣ ਦੇ, ਉਹ ਥੋੜ੍ਹੀਆਂ ਉਹਨਾਂ ਨੂੰ ਬ੍ਰੇਕਾਂ ਲਾਉਣ, ਉਹ ਪਾਣੀ ਦੇ ਛਿੱਟੇ ਛੁੱਟੇ ਮਾਰਨ ਅੱਖਾਂ 'ਚ। ਜੇ ਇਸੇ ਤਰ੍ਹਾਂ ਦੇ ਹਾਲਾਤ ਰਹੇ ਤਾਂ ਕਾਫੀ ਔਖਾ ਨਜ਼ਰ ਆਉਂਦਾ। ਖੈਰ, ਪੰਜਾਬ ਦੀ ਸਿਆਸਤ ਦੇ ਵਿੱਚ ਆਉਂਦੇ ਸਮੀਕਰਨ ਤੇ ਉਹਨਾਂ 'ਚ ਕਾਂਗਰਸ ਦੀ ਭੂਮਿਕਾ, ਇਸ ਦੇ ਉੱਤੇ ਇੱਕ ਵੱਡਾ ਸਵਾਲ ਹੈ ਜਿਹੜਾ ਉਹ ਖੜ੍ਹਾ ਹੋ ਚੁੱਕਿਆ। ਕਿਸ ਤਰ੍ਹਾਂ ਦੀ ਰਹੇਗੀ ਕਾਂਗਰਸ ਦੀ ਲੀਡਰਸ਼ਿਪ? ਕਾਂਗਰਸ ਨੇ ਉਹ ਵਰਕਿੰਗ ਸਟਾਈਲ, ਕਾਂਗਰਸ ਹੀ ਨਹੀਂ ਅਕਾਲੀ ਦਲ ਨੇ ਵੀ ਉਹ ਵਰਕਿੰਗ ਸਟਾਈਲ ਨਹੀਂ ਪੈਦਾ ਕੀਤਾ ਜਿਹਦੇ ਵਿੱਚ ਵਰਕ ਥੱਲੇ ਤੋਂ ਥੱਲੇ ਤੋਂ ਆਊਟਪੁੱਟ ਜਾਣੀ, ਇਨਪੁੱਟ ਜਾਣੀ, ਉੱਪਰੋਂ ਆਊਟਪੁੱਟ ਆਉਣੀ, ਉੱਪਰ ਸਲਾਹ ਮਸ਼ਵਰਾ ਕਰਕੇ ਆਉਣਾ ਕਿ ਥੱਲੇ ਆਹ ਹਾਲਾਤ ਨੇ, ਆਹ ਚੀਜ਼ਾਂ ਚੱਲ ਰਹੀਆਂ ਨੇ। ਸੋਸ਼ਲ ਮੀਡੀਆ ਦੇ ਸਿਰ ਦੇ ਉੱਤੇ ਕਿੰਨਾ ਕੁ ਟਾਈਮ ਜਿੱਤ ਲਓਗੇ ਤੁਸੀਂ ਜਾਂ ਕਿੰਨਾ ਕੁ ਟਾਈਮ ਹਵਾ ਬਣਾ ਲਓਗੇ? ਉਹ ਹਵਾ ਹਵਾਈ ਹੋ ਜਾਂਦੀ ਹੈ ਜ਼ਿਆਦਾਤਰ, ਜੋ ਹੁਣ ਤੱਕ ਦੇ ਰੁਝਾਨ ਆਏ ਨੇ। ਉਹ ਤੋਂ ਤਾਂ ਆਮ ਆਦਮੀ ਪਾਰਟੀ ਜਿਹੜੀ ਸੱਤਾ 'ਚ ਆਈ ਸੀ ਇਸ ਸੋਸ਼ਲ ਮੀਡੀਆ ਦੇ ਸਿਰ ਤੇ, ਉਹ ਹੀ ਦੂਰੀ ਬਣਾਉਣ ਲੱਗ ਗਈ ਹੈ, ਤਾਂ ਤੁਸੀਂ ਇਸ ਗੱਲ ਦਾ ਅੰਦਾਜ਼ਾ ਲਾ ਸਕਦੇ ਹੋ। ਖੈਰ, ਬਕਾਇਦਗੀ ਦੇ ਨਾਲ ਕਾਂਗਰਸੀਆਂ ਦੇ ਅੰਦਰ ਇਹ ਗੱਲ ਸਪਸ਼ਟ ਹੈ ਕਿ ਲੀਡਰਸ਼ਿਪ ਦੀ ਸੁਚੱਜੀ ਪਹੁੰਚ ਤੇ ਰਣਨੀਤੀ ਤੇ ਸੈਟਿੰਗਾਂ ਨੇ ਤਰਨਤਾਰਨ ਦੇ ਵਿੱਚ ਕਾਂਗਰਸ ਦੀ ਜੇ ਬੇੜੀ ਪਾਰ ਲੱਗਦੀ ਸੀ ਤਾਂ ਉਹਨੂੰ ਵਿਚਕਾਰ ਜਾ ਕੇ ਡੋਬਿਆ ਹੈ।